ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸ਼ਿਕਾਰ ਮਾਸੀਆਂ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ। ਪਹਿਲੀ ਵੀਡੀਓ ਦਿਖਾਉਣੀ ਆ ਆਪਾਂ ਇਸ ਘਰ ਦੇ ਵਿੱਚ ਤੁਹਾਨੂੰ ਅੱਜ, ਤੇ ਟੋਟਲ ਜਿਹੜੀਆਂ ਵਾ ਪੰਜ ਛੇ ਮੱਝਾਂ ਤੁਹਾਨੂੰ ਦਿਖਾਉਣੀਆਂ। ਤਿੰਨ ਮੱਝਾਂ ਜਿਹੜੀਆਂ ਤੁਸੀਂ ਸਾਹਮਣੇ ਦੇਖ ਸਕਦੇ ਜੇ, ਤਿੰਨ ਜਿਹੜੀਆਂ ਨਾਲ ਦੇ ਪਾਸੇ ਬੰਨੀਆਂ ਵਾ, ਉਹ ਤੁਹਾਨੂੰ ਵੱਖਰੀਆਂ ਵਿਖਾ ਦਿਆਂਗੇ ਇਸੇ ਵੀਡੀਓ 'ਚ। ਇਹਨਾਂ ਤੋਂ ਬਾਅਦ ਤੁਹਾਨੂੰ ਉਹ ਦਿਖਾ ਦਿਆਂਗੇ। ਵੀਡੀਓ ਜਿਹੜੀ ਪੂਰੀ ਜ਼ਰੂਰ ਵੇਖਿਓ ਵੀ ਚੰਗੀਆਂ ਸੋਹਣੀਆਂ ਝੋਟੀਆਂ ਵਾ, ਉਹ ਨਾਲ ਦੇ ਪਾਸੇ ਹੀ ਆ ਜਿਹੜੀਆਂ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਦੇ, ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਜੀ, ਵਧੀਆ।
ਤੇ ਨਾਮ ਦੱਸ ਦੇ ਕਰੀ ਆਪਣਾ।
ਨਾਂ ਹੈਗਾ ਜੀ ਕਾਲਾ।
ਠੀਕ ਆ, ਤੇ ਐਡਰੈਸ ਵੀ ਦੱਸ ਦਿਓ।
ਐਡਰੈਸ ਪਿੰਡ ਸ਼ਿਕਾਰ ਮਾਛੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਨੰਬਰ ਤਹਿਸੀਲ ਡੇਰਾ ਬਾਬਾ ਨਾਨਕ।
ਹਾਂਜੀ, ਤੇ ਡੇਰਾ ਬਾਬਾ ਨਾਨਕ ਹਨਾ? ਠੀਕ
ਤੇ ਫੋਨ ਨੰਬਰ ਹੈਗਾ ਜੀ ਬਾਹਠ ਤਰਤਾਲੀ ਪਝੱਤਰ ਸੌ।
ਠੀਕ ਹੈ ਜੀ।
ਹਾਂਜੀ, ਇਹ 'ਤੇ WhatsApp ਚੱਲਦਾ ਜੀ ਤੇ।
ਤੇ ਪਹਿਲੀ ਵਾਰੀ ਵੀਡੀਓ ਫਿਰ ਲੱਗੇ ਆਪਾਂ ਬਣਾਉਣ ਹਨਾ, ਵਪਾਰ ਦਾ ਕੰਮ ਫਿਰ ਆਪਣਾ।
ਹਾਂਜੀ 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 ਹਾਂਜੀ।
ਹਾਂਜੀ ਹਾਂਜੀ
ਠੀਕ ਹੈ, ਕਿੰਨੀਆਂ ਵਿਖਾਉਣੀਆਂ ਅੱਜ?
ਅੱਜ ਹੈਗੀਆਂ ਜੇ ਤਿੰਨ ਇੱਧਰ ਤੇ ਚਾਰ ਕੁ ਉੱਧਰ ਜੀ, ਛੇ ਕੁ ਹੈਗੀਆਂ, ਛੇ ਸੱਤ।
ਹਾਂਜੀ, ਅੱਛਾ ਅੱਛਾ ਅੱਛਾ, ਸੱਤ ਕੁ ਦੇ ਲਾਗੇ ਬੰਨੇ ਹੈਗੀਆਂ ਵਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਤੇ ਚਲੋ ਸ਼ੁਰੂਆਤ ਫਿਰ ਜਿਹੜੀ ਆ ਸਭ ਤੋਂ ਪਹਿਲਾਂ ਜਿਹੜੀ ਪਹਿਲੇ ਨੰਬਰ ਤੇ ਆ ਲੋਹੀ ਝੋਟੀ ਆ, ਇਹ ਤੋਂ ਹੀ ਆਪਾਂ ਕਰਨੀ ਆ।
ਆ ਦੂਜੇ ਸੂਏ ਝੋਟੀ ਸੂਈ ਜੇ। ਦੂਜੇ ਸੂਏ ਝੋਟੀ ਸੂਈ ਜੇ।
ਠੀਕ ਆ, ਕਿੰਨਾ ਕੁ ਚਿਰ ਹੋ ਗਿਆ ਇਹਨਾਂ ਸੂਈ ਨੂੰ?
ਆ ਤੀਜਾ ਦਿਨ ਜੀ ਅੱਜ ਸੂਈ ਨੂੰ।
ਤੀਸਰਾ ਦਿਨ ਸੂਈ ਨੂੰ ਆ।
ਹਾਂਜੀ, ਅੱਠ ਕਿਲੋ ਬੋਲਾ ਤੇ ਆ ਜੀ, ਅੱਠ ਨੌ ਕਿਲੋ।
ਅੱਠ ਨੌ ਲੀਟਰ ਦੇ ਕਰੀਬ ਜਿਹੜਾ ਬੋਲਾ ਕਹਿੰਦੇ ਕਿ ਹੈਗਾ ਵਾ।
ਦੂਜੇ
ਬਾਕੀ ਇਹ ਆ ਕਿ ਕੱਦ ਕਾਠ ਚੰਗਾ ਉੱਚਾ ਵਾ, ਸੋਹਣੀ ਝੋਟੀ ਆ, ਲੋਹੀ ਝੋਟੀ ਆ ਬਾਕੀ ਜਿਹੜੀ।
ਭਾਜੀ ਝੋਟੀ ਸੀਲ ਭਰੀ ਫਿਰ ਭਾਵੇਂ ਇਦਾਂ ਹੀ ਹੇਠਾਂ ਹੋ ਜਾਓ, ਆ ਵੇਖੋ।
ਠੀਕ ਆ,
ਆਹੋ ਜਿਹਾ ਨਹੀਂ ਕੋਈ ਮਾਂ, ਵੇਖੋ ਇਦਾਂ ਹੀ ਥਣ ਫੜ ਕੇ ਭਾਵੇਂ ਹੇਠਾਂ ਪੈ ਜਾਓ।
ਠੀਕ ਆ, ਠੀਕ ਆ, ਸੋਹਣੀ ਝੋਟੀ ਆ ਜਿਹੜੀ।
ਆ ਲਓ, ਆ ਵੇਖੋ, ਬਿਲਕੁਲ ਸੀਲ ਆ, ਕੋਈ ਗੱਲ ਹੀ ਨਹੀਂ।
ਬਾਕੀ ਇਹ ਵੀ ਚੀਜ਼ਾਂ ਦਾ ਬੜਾ ਵਾਧਾ ਹੁੰਦਾ ਝੋਟੀਆਂ ਦੇ ਵਿੱਚ। ਬਾਕੀ ਥੱਲੇ ਵੀ ਆਪਾਂ ਦੇਖ ਸਕਦੇ ਹਾਂ ਚੰਗੀ ਤਿਆਰ ਹੋਈ ਆ।
ਇਹ ਨਹੀਂ ਹੈਗਾ ਵੀ ਕੋਈ ਕਹੇ ਵੀ ਉਹ ਵੇਲੇ ਚੋਈ ਹੈ ਭਾਜੀ, ਸਵੇਰੇ ਛੇ ਤੋਂ ਛੇ ਆ।
ਠੀਕ ਆ,
ਹਾਂਜੀ ਹਾਂਜੀ, ਇਹ ਕੋਈ ਆਖੇ ਨਾ ਵੀ ਹਰੇ ਵੀ ਪਤਾ ਨਹੀਂ ਹਰੇ ਰਾਤ ਹੀ ਨਹੀਂ ਧਾਰ ਨਹੀਂ ਚੋਈ। ਸਵੇਰੇ ਛੇ ਤੋਂ ਛੇ ਫੇਰ ਓਨੀ ਲੈ ਚੋ ਜੇ ਇਹਦੇ ਉੱਤੇ ਨਾ ਝੋਟੀ ਬਣੇਗੀ, ਰੁਪਈਆ ਇੱਕ ਨਹੀਂ ਲੈਣਾ।
ਠੀਕ ਆ, ਛੇ ਤੋਂ ਛੇ ਕੋਈ ਚਵਾਈ ਕਰ ਲਿਆ ਆਪਣੀ ਹਨਾ।
ਹਾਂਜੀ ਹਾਂਜੀ ਹਨਾ
ਉਧਰ ਦੀ ਝੋਟੀ, ਇੱਧਰ ਦੀ ਨਹੀਂ ਹੈ।
ਚਲੋ ਬੰਦ ਫਿਰ ਇਹਨੂੰ ਇੱਕ ਵਾਰੀ ਹਨਾ।
ਇਹ ਨਾ। ਹਾਂਜੀ ਹਾਂਜੀ
ਬਾਕੀ ਇਹ ਆ ਕਿ ਕੱਦ ਕਾਠ ਪੱਖੋਂ ਜਵਾਨ ਹੈ ਜਿਹੜੀ, ਸੋਹਣੀ ਝੋਟੀ ਆ।
ਹਾਂਜੀ,
ਤੇ ਵੀਰ ਜੀ ਕਿੰਨਾ ਰੱਖਣਾ ਇਹਦਾ ਮੁੱਲ ਫਿਰ ਆਪਾਂ?
ਮੁੱਲ ਇਹਦਾ ਇੱਕ ਪੰਜ ਜੀ, ਲੱਖ ਪੂਰੇ ਦੀ ਦੇ ਦਾਂਗੇ।
ਠੀਕ, ਲੱਖ ਦੀ ਦੇ ਦੋਗੇ,
ਉਹ 'ਚ ਵੀ ਕੋਈ ਆਏ ਗਏ ਵੀਰ ਦਾ ਮਾਨਤਾਨ ਕਰ ਦਾਂਗੇ।
ਖੁੱਲਾ ਕਰ ਦੋਗੇ ਮਾਨਤਨ?
ਪਚਾਨਵੇਂ ਦੀ ਦੇ ਦਾਂਗੇ, ਉਹ 'ਚ ਵੀ ਮਾਨਤਾਨ ਕਰ ਦਾਂਗੇ ਖੁੱਲਾ।
ਪਚਾਨਵੇਂ ਹਜ਼ਾਰ ਦੀ। ਚਲੋ ਕੋਈ ਫੋਨ ਲਾਵੇ ਇੱਕ ਵਾਰੀ ਹਨਾ, ਪਹਿਲੀ ਵੀਡੀਓ ਵਾ, ਮੋੜਿਓ ਨਾ ਕਿਸੇ ਨੂੰ।
ਹਾਂਜੀ, ਖੁੱਲਾ ਮਾਨਤਾਨ ਕਰ ਦਾਂਗੇ ਜੇ ਕੋਈ ਵੀਰ ਭਰਾ ਦਾ ਫੋਨ ਆਇਆ।
ਕੋਈ ਫੋਨ ਇੱਕ ਵਾਰੀ ਲਾਵੇ ਬਸ, ਸੌਦਾ ਪਤਾ ਨਹੀਂ ਕਿੱਥੇ ਹੋ ਜਾਣਾ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਕਿੰਨਾ ਕੁ ਦੁੱਧ ਤੇਰਾ ਚਵਾਈ ਜਾਊਗੀ ਇਹ?
ਦੁੱਧ ਤੇਰਾਂ ਚੌਦਾਂ ਕਿਲੋ, ਬਾਰਾਂ ਤੇਰਾਂ ਕਿਲੋ,
ਰਮਾਨ ਨਾਲ ਭਾਜੀ ਹੱਸ ਕੇ। ਇਹ ਤੇ ਜੇ
ਠੀਕ ਹੈ ਜੀ,
ਬਾਰਾਂ ਤੇਰਾਂ ਕਿਲੋ।
ਵੇਖੋ ਭਾਈ, ਤੀਸਰਾ ਦਿਨ ਆ ਸੂਈ ਨੂੰ, ਅੱਠਾਂ ਤੋਂ ਹੋਣੀ ਸਟਾਰਟ ਹੋਈ ਹੈ।
ਠੀਕ ਹੈ,
ਹਾਂ
ਠੀਕ ਆ।
ਹਾਂਜੀ ਹਾਂਜੀ।
ਤੇ ਮਗਰ ਕੱਟੀ ਆ ਇਹਦੇ?
ਥਾਂ ਦੀ ਕੁਆਲਿਟੀ ਵੇਖੋ ਫਿਰ, ਆਹ
ਮਗਰ ਹੈਗਾ ਜੀ।
ਮਗਰ ਕੱਟਾ ਆ।
ਵੇਖੋ ਕਿਤੇ ਹੈ ਕਿਤੇ ਮੈਂ ਧਾਰ ਰੂਹ ਵਾਂਗ ਆਉਂਦੀ ਕਿਤੇ ਪੋਲੀ ਹੈ।
ਠੀਕ ਆ, ਠੀਕ ਹੈ ਜੀ। ਤੇ ਹੁਣ ਜਿਹੜੀ ਆ ਦੂਸਰੇ ਨੰਬਰ ਤੇ ਜੀ,
ਹਾਂਜੀ
ਇਹ ਵੀ ਦੂਜੇ ਸੂਏ ਝੋਟੀ ਗੱਭਣ ਜੇ,
ਹਾਂਜੀ
ਇਹ ਗੱਭਣ ਆ। ਹੁਣ ਦੋਵੇਂ ਗੱਭਣ ਹੀ ਤੁਹਾਨੂੰ ਦਿਖਾਉਣੀਆਂ ਵਾ।
ਹਾਂਜੀ ਭਾਜੀ। ਹਾਂਜੀ,
ਉਧਰ ਫਿਰ ਹੋਰ ਸੂਈਆਂ ਵੀ ਤੁਹਾਨੂੰ ਦਿਖਾਵਾਂਗੇ।
ਚਾਰ ਪੰਜ ਦਿਨ ਲੈ ਕੱਚੀ ਹੈ।
ਦੋ ਚਾਰ ਦਿਨ ਹੀ ਹੈ ਬਸ।
ਕਿੰਨੇ ਕੁ ਦੁੱਧ ਵਾਲੀ ਆ
ਇਹ ਬਾਰਾਂ ਕਿਲੋ ਵਾਲੀ
ਇਹ? ਬਾਰਾਂ ਕੁ ਲੀਟਰ ਦੇ ਕਰੀਬ ਜਿਹੜੇ ਇਹ ਵੀ ਕਹਿੰਦੇ ਚਵਾਈ ਜਾਊਗੀ। ਬਾਕੀ ਸੋਹਣੀ ਝੋਟੀ ਆ, ਚੰਗੇ ਕੱਦ ਕਾਠ ਵਾਲੀ ਆ ਇਹ ਵੀ,
ਤੇ ਸਿੰਘ ਦੀ ਝੋਟੀ ਸਾਫ ਹੋ ਤਾਂ ਝੋਟੀ ਚੰਗੀ ਹੈ, ਐ ਠੰਡੀ ਉਹਦਾ।
ਚੰਗੇ ਪਿੱਠ ਪੁੜੇ ਦੀ ਮਾਲਕ ਆ ਇਹ ਵੀ, ਚੰਗੀ ਸਾਂਭੀ ਸੁੰਭੀ
ਵੱਡੀ, ਛੋਟੀ ਨੀ ਕੋਈ ਕਹੇ, ਵੱਡੀ ਆ, ਪਿੱਠ ਪੂਰਾ ਚੰਗਾ, ਵੱਡੀ ਝੋਟੀ।
ਇਹ ਨਾ ਕਹੇ ਵੀ ਕੋਈ ਛੋਟੀ ਨਹੀਂ, ਚਲੋ ਇੰਨੀ ਵੱਡੀ ਠੀਕ ਹੈ ਜਿੰਨੀ ਹੈਗੀ ਆਪਣੇ ਮੁਤਾਬਕ।
ਵਜੂਦ ਦੇ ਹਿਸਾਬ ਨਾਲ ਚਲੋ ਠੀਕ ਆ ਜਿੰਨੀ ਵੀ ਆ।
ਹਾਂਜੀ, ਵੀ ਹੈ ਵੀ ਆਹ ਆਹ ਚੀਜ਼ ਵੇਖੋ ਜੀ।
ਹਾਂਜੀ। ਤੇ ਇਹਦਾ ਵੀਰ ਜੀ ਕਿੰਨਾ ਫਿਰ ਮੁੱਲ?
ਇਹਦਾ ਮੁੱਲ ਨੱਬੇ ਪਚਾਸੀ ਦੇ ਦਾਂਗੇ, ਉਹ ਚ ਵੀ ਮਾਨਤਾਨ ਕਰ ਦਾਂਗੇ, ਬਿਆਸੀ ਦੀ ਦੇ ਦਾਂਗੇ ਆ ਨਾ।
ਪਚਾਸੀ ਹਜ਼ਾਰ ਦੀ।
ਇਹ ਭਾਜੀ ਅੱਸੀ ਹਜ਼ਾਰ ਦੀ ਹਾਂ ਨਾ ਹੀ ਹੋਣੀ ਜੀ।
ਅੱਛਾ,
ਹਾਂਜੀ, ਉਹ ਚੋਂ ਛੋੜ ਹੋ ਜੂਗੀ।
ਇਹ ਛੋਟ ਕਰਦਾ,
ਚਲੋ ਕਰ ਦਿਓ ਖੁੱਲਾ
ਹਾਂ
ਛੋਟ ਕਰਦੇ ਆ।
ਮਾਨਤਾਨ, ਕੁਛ ਨਹੀਂ ਹੁੰਦਾ, ਮੋੜਿਓ ਨਾ ਕਿਸੇ ਨੂੰ।
ਨਹੀਂ,
ਤੇ ਹੁਣ ਇੱਕ ਆ ਵੀ ਗੱਭਣ ਤਿਆਰ ਹੀ ਆ ਹਨਾ ਇਹ ਵੀ।
ਤੀਜਾ ਸੂਆ ਸੂਣੀ ਜੇ,
ਪਹਿਲਾਂ ਇਹ ਤੋੜ ਕੇ ਦਿਖਾਈਏ ਆਪਾਂ।
ਇਹ ਭਾਜੀ ਤੀਸਰੇ ਸੂਏ ਸੂਣੀ ਜੇ, ਦੂਸਰੇ ਸੂਏ ਤੇਰਾਂ ਕਿਲੋ ਦਾ ਰਿਕਾਰਡ ਇਹਦਾ।
ਠੀਕ ਆ। ਅੱਛਾ, ਤੇਰਾਂ ਲੀਟਰ ਦੁੱਧ ਜਿਹੜਾ ਇਹਨੇ ਪਿਛਲੇ ਸੂਏ ਜਿਹੜਾ ਚਵਾਇਆ।
ਹਾਂਜੀ ਹਾਂਜੀ ਹਾਂਜੀ
ਚੌਦਾਂ ਪੰਦਰਾਂ ਕਿਲੋ ਦੇਗੀ।
ਬਾਕੀ ਇਹ ਵੀ ਪੂਰੇ ਭਾਰੇ ਪੱਲੇ ਦੀ ਮੱਝ ਆ ਜਿਹੜੀ।
ਹਾਂਜੀ। ਮਈ ਕੋਈ ਭਾਈ ਛੋਟੀ ਨਾ ਕਹੇ ਕੋਈ,
ਛੋਟੀ ਨੀ, ਵੱਡੀ ਝੋਟੀ
ਮੱਝਾਂ ਤਿੰਨੇ ਜਿਹੜੀਆਂ ਆਪਣੇ ਆਪ 'ਚ ਪੂਰੀਆਂ ਵਾ ਜਿਹੜੀਆਂ, ਪੂਰੀ ਚੰਗੀ ਤਿਆਰ ਹੋਈ ਆ ਥੱਲਿਆਂ ਵੀ।
ਮਈ ਹਰਦੀ ਹੈ ਇੱਕੋ ਹੀ ਆਉਣ ਵਾਲੀ ਹਰਦੀ। ਇਹ ਨਾ ਕਹੇ ਵੀ ਕੋਈ ਮਈ ਛੋਟੀ ਆ, ਵੇਖੋ ਇੱਥੇ ਆਉਂਦਾ ਹੀ ਜੇ।
ਠੀਕ ਹੈ ਜੀ, ਚਲੋ ਲੈ ਜਾਓ ਫਿਰ।
ਹਾਂਜੀ, ਇਹ ਅੱਜ ਰਾਤ ਨੂੰ ਭਾਵੇਂ ਭਾਜੀ ਇਹ ਸ਼ਾਮਾਂ ਸਿੱਧਾ
ਤਿਆਰ
ਸੂ ਪੈਣੀ ਆ ਅੱਜ,
ਕਿਤੇ ਸੂ
ਹੀ ਅੱਜ ਸੂਪੇ, ਭਾਵੇਂ
ਜਦੋਂ ਤੱਕ
ਪੈਣੀ।
ਭਲਕੇ ਸੂਪੇ, ਘੰਟੇ ਦੋ ਤੱਕ ਸੂਪੇ।
ਵੀਡੀਓ ਪੈਣੀ ਉਦੋਂ ਤੱਕ ਇਹਨੇ ਸੂ ਪੈਣਾ ਵਾ, ਤਿਆਰੀ 'ਚ ਆ ਹੁਣ ਬਸ ਪੂਰੀ।
ਹਾਂ
ਹਾਂ ਦੇਖ ਸਕਦੇ
ਬਾਈ, ਥਾਂ ਦੀ ਕੁਆਲਿਟੀ ਜਿਹੜਾ ਇਹਨਾਂ ਨੂੰ ਕਹ ਲੋ, ਥਾਂ ਦੀ ਕੁਆਲਿਟੀ ਹੈ, ਇਹਨਾਂ ਦਾ ਥਾਂ ਨਹੀਂ ਕਿਸੇ ਲੱਗਾ ਹੀ।
ਥਣ ਵੀ ਚੰਗਾ ਤਿਆਰ ਕੀਤਾ ਵਾ। ਹਾਂ ਦੇਖ ਸਕਦੇ ਥਣ ਵੀ ਚੰਗੀ ਤਰ੍ਹਾਂ ਲਾਗੇ ਤੋਂ ਚੰਗੀ ਤਿਆਰ ਹੋਈ ਆ ਥੱਲੇ। ਤੇ ਇਹਦਾ ਵੀਰ ਜੀ ਕਿੰਨਾ ਰੱਖਣਾ ਫਿਰ ਮੁੱਲ ਆਪਾਂ?
ਭਾਜੀ ਇਹੋ ਜਿਹੀਆਂ ਤਾਂ ਅਸੀਂ ਉਦਣ ਗਏ ਹਾਂ, ਲੱਖ ਲੱਖ ਰੁਪਈਆ ਆਂਦੇ ਨੇ।
ਹਾਂਜੀ ਹਾਂਜੀ।
ਹਾਂਜੀ, ਮੁੱਲ ਤੇ ਇਹਦਾ ਵੀ ਲੱਖ ਕਰਨੇ ਆ।
ਇਹ ਹੈ ਕਿ ਅੱਛਾ
ਇਹ ਵਿੱਚ ਮੁੱਲ ਕਰਨ ਨੂੰ ਜੋ ਮਰਜ਼ੀ ਕਰ ਦਈਏ,
ਹਾਂਜੀ,
ਆ ਅੱਸੀ ਹਜ਼ਾਰ ਦੀ ਛੱਡ ਦਾਂਗੇ।
ਅੱਸੀ ਹਜ਼ਾਰ ਦੀ ਦੇ ਦਿਓ।
ਹਾਂਜੀ, ਉਹ ਚੋਂ ਜੇ ਆਏਗਾ ਵੀਰ ਭਰਾ ਦਾ ਕੋਈ ਦੋ ਚਾਰ ਸੌ ਦਾ ਹੋ ਜਾਏਗਾ ਮਾਨਤਾ।
ਠੀਕ ਹੈ ਜੀ, ਠੀਕ ਹੈ, ਠੀਕ, ਹਾਂਜੀ ਠੀਕ ਹੈ।
ਹਾਂਜੀ, ਤੇ ਜੇ ਕੋਈ ਆਖੇ ਨਾ ਇੰਨਾ, ਉਹ ਨਹੀਂ ਜੇ ਹੋਣਾ।
ਚਲੋ ਬਾਕੀ ਵੀ ਝੋਟੀਆਂ ਵਿਖਾ ਦਈਏ ਫਿਰ।
ਹਾਂਜੀ ਹਾਂਜੀ।
ਹਾਂਜੀ, ਉਧਰ
ਤੇ ਹੁਣ ਆ ਝੋਟੀ ਜਿਹੜੀ ਤੁਹਾਨੂੰ ਚੌਥੇ ਨੰਬਰ ਤੇ ਦਿਖਾਉਣੀ ਆ,
ਇਹ ਭਾਜੀ ਸੂਈ ਜੇ।
ਇਹ ਸੂਈ ਸਵਾਈ ਆ।
ਹਾਂਜੀ, ਇਹ ਵੀ ਤੀਜਾ ਚੌਥਾ ਦਿਨ ਜੇ, ਅੱਠ ਕਿਲੋ ਬੋਲਾ ਤਿਆਰ ਜੇ। ਆ ਫੜ, ਇਹ ਗਿਆਰਾਂ ਬਾਰਾਂ ਕਿਲੋ ਚਵਾਈ ਜਾਏਗੀ, ਅੱਠ ਕਿਲੋ ਬੋਲਾ ਤਿਆਰ ਜੇ।
ਕਿੰਨਾ ਕੁ ਦੁੱਧ ਚਵਾਈ ਜਾਊਗੀ ਇਹ? ਠੀਕ ਆ, ਅੱਠ ਕੁ ਲੀਟਰ ਮੌਕੇ ਤੇ ਜਿਹੜਾ ਤਿਆਰ ਦੱਸਦੇ ਆ। ਬਾਕੀ ਅਜੇ ਵੀਡੀਓ ਬਣਾਉਣ ਦਾ ਟਾਈਮ ਜਿਹੜਾ ਵਾ ਗਿਆਰਾਂ ਬਾਰਾਂ ਦੇ ਲਾਗੇ ਬੰਨੇ ਦਾ ਵਾ, ਕੋਈ ਉਸ ਹਿਸਾਬ ਨਾਲ ਜਿਹੜਾ ਹਵਾਨੇ ਦਾ ਅੰਦਾਜ਼ਾ ਲਾਵੇ।
ਲਿਆ ਵੀਰ ਜੀ।
ਆ ਬੱਚਾ ਆ ਜੇ
ਬਾਕੀ ਕੱਦ ਕਾਠ ਵੀ ਚੰਗਾ।
ਅਜੇ ਟਾਈਮ ਤੇ ਹੋਇਆ ਜੀ।
ਆਹ ਬੱਚਾ ਜਿਹੜਾ ਸਾਹਮਣੇ ਬੈਠਾ, ਤਾਜ਼ਾ ਹੀ ਆ ਬੱਚਾ ਜਿਹੜਾ ਹਲੇ।
ਆ ਚਾਰ ਚੌਥਾ ਦਿਨ ਜੀ।
ਤੇ ਇਹਦਾ ਵੀਰ ਜੀ ਕਿੰਨਾ ਰੱਖਣਾ ਫਿਰ ਆਪਾਂ ਮੁੱਲ?
ਮੁੱਲ ਇਹਦਾ ਅੱਸੀ ਪਝੱਤਰ ਹਜ਼ਾਰ ਦੀ ਦੇ ਦਾਂਗੇ।
ਪਝੱਤਰ ਹਜ਼ਾਰ ਦੀ ਦੇ ਦੋਗੇ।
ਉਹ 'ਚੋਂ ਵੀ ਮਾਣ ਤਾਣ ਕਰ ਦਾਂਗੇ, ਬਹੱਤਰ ਹਜ਼ਾਰ ਦੀ ਹਾਂ ਨਾ ਦੇ ਦਾਂਗੇ।
ਠੀਕ ਹੈ ਜੀ, ਠੀਕ ਹੈ।
ਉਹ 'ਚ ਛੋਟ ਛਾਟ ਕਰ ਦਿਆਂਗੇ।
ਤੇ ਹੁਣ ਇੱਕ ਆਹ ਝੋਟੀ ਆ,
ਹਾਂਜੀ ਸਰ।
ਇਹ ਗੱਭਣ ਜੇ,
ਹਾਂਜੀ ਹਾਂਜੀ, ਛਿੱਗੀ ਝੋਟੀ ਜੇ, ਤਿਆਰ ਹੀ ਏ।
ਸੂਆ ਪਹਿਲਾਂ ਹੀ?
ਹਾਂਜੀ ਹਾਂਜੀ।
ਹਾਂ, ਦੇਖ ਸਕਦੇ ਪਹਿਲਾਂ ਹੀ ਸੂਆ ਇਹਨੇ ਸੂਣਾ, ਤੋਰੋ।
ਕੋਈ
ਹਾਂ, ਬਾਕੀ ਚੰਗੇ ਕੱਦ ਕਾਠ ਦੀ ਆ, ਚੰਗੇ ਪਿੱਠ ਪੁੜੇ ਦੀ ਆ ਜਿਹੜੀ। ਇਹ ਵੀਰ ਜੀ ਕਿੰਨਾ ਕੁ ਦੁੱਧ ਪਹਿਲੇ ਸੂਏ ਚ ਵਾਜੂਗੀ?
ਤੇ ਗਿਆਰਾਂ ਬਾਰਾਂ ਕਿਲੋ ਪਹਿਲਾਂ ਤੇ ਚਵਾ ਜਾਏਗੀ।
ਬਾਰਾਂ ਕੁ ਦੇ ਲਾਗੇ ਬੰਨੇ ਦੁੱਧ ਜਿਹੜਾ ਕਹਿੰਦੇ ਕਿ ਪਹਿਲੇ ਸੂਏ ਚ ਵਾਧੂਗੀ। ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਇਹਦਾ ਚੰਗਾ ਵਾ,
ਤਿਆਰ ਹੀ ਆ ਦੋ ਚਾਰ।
ਚੰਗੇ ਕੱਦ ਕਾਠ ਤੇ ਚੰਗੇ ਪਿੱਠ ਪੁੜੇ ਦੀ ਮਾਲਕ ਹੈ ਇਹ ਵੀ। ਛੇਤੀ ਸੂ ਪੈਣਾ ਇਹਨੇ ਵੀ, ਸੂਆ ਜਿਹੜਾ ਇਹਦਾ ਪਹਿਲਾ ਹੀ ਆ ਜਿਹੜਾ। ਚੰਗੀ ਤਿਆਰ ਹੁੰਦੀ ਝੋਟੀ ਇਹ ਵੀ। ਅੱਜ ਲੈ ਆਓ ਜੀ, ਪੂਰੀ ਜਵਾਨ ਝੋਟੀ ਆ।
ਚੱਲ ਪਾਉਣ ਦੇ।
ਤੇ ਇਹਦਾ ਵੀਰ ਜੀ ਕਿੰਨਾ ਰੱਖਣਾ ਆਪਾਂ ਮੁੱਲ?
ਮੁੱਲ ਭਾਵੇਂ ਇਹਦਾ ਕਰੀਏ ਲੱਖ ਵੀ ਕਰ ਲਈਏ, ਪਚਾਨਵੇਂ ਵੀ ਕਰ ਲਈਏ, ਨੱਬੇ ਹਜ਼ਾਰ ਦੀ ਹਾਂ ਨਾ ਛੱਗੀ ਝੋਟੀ ਹੈ, ਨੱਬੇ ਹਜ਼ਾਰ ਦੀ ਝੋਟੀ ਦੇ ਦਾਂਗੇ।
ਹਾਂਜੀ, ਅੱਛਾ,
ਦੋ ਹਾਂ
ਨੱਬੇ ਹਜ਼ਾਰ ਦੀ ਝੋਟੀ ਦੇ ਦਿਓਗੇ।
ਉਹ ਚ ਮਾਰਤਾ ਕਰ ਦਾਂਗੇ।
ਦੋ ਚਾਰ ਦਿਨ ਝੋਟੀ ਤਿਆਰ ਹੀ ਹੈ, ਮਤਲਬ ਹਾਂ ਦੋ ਚਾਰ ਦਿਨ, ਬਾਕੀ ਭਾਵੇਂ ਇਦਾਂ ਹੀ ਕੋਈ ਬਹਿ ਜੇ ਕੱਟੀ ਦੇ ਥੱਲੇ, ਕੋਈ ਲੱਤ ਨਹੀਂ ਚੁੱਕੇਗੀ।
ਤੇ ਆ ਛੇਤੀ ਸੂ ਪੈਣਾ ਹੁਣ ਤੇ ਤਿਆਰ ਹੀ ਜੀ ਆ। ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਤੇ ਹੁਣ ਆ ਗਈ ਆਪਣੇ ਕੋਲ
ਆਹ ਝੋਟੀ
ਇਹ ਵੀ ਦੂਜਾ ਸੂਆ।
ਇਹ ਦੂਜਾ ਸੂਆ, ਝੋਟੀ ਤਿਆਰ, ਇਹ ਦੋ ਚਾਰ ਦਿਨ ਇਹ ਵੀ ਝੋਟੀ ਖੜ।
ਦੂਸਰਾ ਸੂਆ ਝੋਟੀ ਆ ਜਿਹੜੀ, ਇਹ ਵੀ ਗੱਭਣੀ ਆ ਜਿਹੜੀ, ਤੇ ਸਾਂਭੀ ਸੂੰਭੀ ਇਹ ਵੀ ਚੰਗੀ ਰੀਝ ਨਾਲ ਆ, ਪੂਰੀ ਪਲੀ ਝੋਟੀ ਆ ਇਹ ਵੀ।
ਹਾਂ,
ਚੰਗੇ ਕੱਦ ਕਾਠ, ਚੰਗੇ ਪਿੱਠ ਪੁੜੇ ਦੀ ਮਾਲਕ ਆ ਇਹ ਵੀ। ਆਹ ਦੇਖ ਸਕਦੇ ਜੀ, ਲੈ ਜਾਓ ਜੀ। ਬਾਕੀ ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਚੰਗਾ ਵਾ, ਚੰਗੇ ਗੈਪ ਤੇ ਥਣ ਆ ਜਿਹੜਾ ਇਹਦਾ ਵੀ। ਤੇ ਇਹਦਾ ਵੀ ਜੀ ਕਿੰਨਾ ਰੱਖਣਾ ਮੁੱਲ ਆਪਾਂ?
ਮੁੱਲ ਭਾਵੇਂ ਲੱਖ ਕਰ ਲਓ, ਪਚਾਨਵੇਂ ਕਰ ਲਓ ਬਾਬਾ ਜੀ, ਭਾਵੇਂ ਨੱਬੇ ਕਰ ਲਓ, ਇਹ ਹਾਂ ਨਾ ਛਿਆਸੀ ਹਜ਼ਾਰ ਦੀ ਝੋਟੀ ਦੇ ਦਾਂਗੇ।
ਹਾਂਜੀ ਹਾਂਜੀ ਹਾਂਜੀ, ਛਿਆਸੀ ਹਜ਼ਾਰ ਦੀ ਝੋਟੀ ਦੇ ਦੋਗੇ।
ਹਾਂ, ਦੋ ਚਾਰ ਦਿਨ ਝੋਟੀ ਖੜਦੀ ਜੇ, ਪੰਜ ਦਿਨ ਕੱਢ ਜੇ, ਚਾਰ ਦਿਨ ਤਿਆਰ ਹੈ ਝੋਟੀ ਹਾਜ਼ਰ ਨਾਲੇ।
ਠੀਕ ਆ। ਤੇ ਦੁੱਧ ਕਿੰਨਾ ਕੁ ਚਵਾਈ ਜਾਊਗੀ ਇਹ?
ਪਹਿਲੇ ਸੂਏ ਬਾਰਾਂ ਲੀਟਰ ਦੁੱਧ ਉਹਨਾਂ ਦੱਸਿਆ ਵੀ ਚਵਾਇਆ ਝੋਟੀ ਨੇ।
ਅੱਛਾ,
ਐਰਕਾ ਤੋਂ ਸਾਂਭੀ ਬੜੀ, ਐਰਕਾ ਕभी ਚੌਦਾਂ ਵੀ ਚਵਾ ਸਕਦੀ ਤੇ ਬਾਰਾਂ ਲੀਟਰ ਤੇ ਐ ਆਰਾਮ ਨਾਲ ਝੋਟੀ ਦੁੱਧ ਚਵਾ ਜਾਏਗੀ, ਏਡੀ ਵੱਡੀ ਝੋਟੀ,
ਠੀਕ ਹੈ। ਬਾਕੀ ਪੂਰੇ ਪਿੱਠ ਪੁੜੇ ਦੀ ਚੰਗੀ ਝੋਟੀ ਆ ਜਿਹੜੀ।
ਬੜੀ ਵੱਡੀ ਝੋਟੀ।
ਤੇ ਹੁਣ ਇੱਕ ਝੋਟੀ ਆ ਵੀ ਕਾਫੀ ਖੂਬਸੂਰਤ ਆ, ਸੂਈ ਸਵਾਈ ਆ, ਦੋ ਦੰਦ ਝੋਟੀ ਸੂਈ ਸਵਾਈ ਆ।
ਆ ਸੂਈ ਜੇ, ਦੋਂਦੀ ਝੋਟੀ ਜੇ,
ਪਰਸੋਂ ਦੀ ਸੂਈ ਜੋ ਬੱਚੇ ਦਾ ਨਾੜੂ ਵਿਖਾ ਦੇ
ਪਰਸੋਂ ਸੂਈ,
ਆ ਬੱਚਾ ਜੇ ਨਾੜੂ ਜਿਹੜਾ ਮਗਰ ਕੱਟਾ
ਚੌਥ ਦੀ ਚੀਜ਼
ਪਰਸੋਂ ਚੌਥ ਦੀ ਸੂਈ ਜੇ,
ਕੱਟੀ ਜੇ, ਮਗਰ
ਕੱਟਾ ਜੀ
ਕੱਟਾ ਮਗਰ।
ਇਹਦੇ ਕੱਟਾ ਵਾ। ਪਰਸੋਂ ਦੀ ਸੂਈ ਦੱਸਦੇ ਆ।
ਆ ਨਾੜੂ ਨਾਲ ਜੀ, ਪਹਿਲਣ ਦੋ ਦੰਦ ਕੱਟੀ।
ਪਹਿਲਾ ਸੂਆ ਝੋਟੀ ਦੇ ਮੂੰਹੋਂ ਜਿਹੜੀ ਦੋ ਦੰਦ ਦੱਸਦੇ ਆ।
ਦੋ ਦੰਦ ਕੱਟੀ,
ਤੇ ਚੰਗੇ ਕੱਦ ਕਾਠ, ਚੰਗੇ ਪਿੱਠ ਪੁੜੇ ਦੀ ਝੋਟੀ ਆ ਵੀ, ਪੂਰੀ ਗੋਲ ਝੋਟੀ ਆ। ਚੰਗੀਆਂ ਸੋਹਣੀਆਂ ਝੋਟੀਆਂ ਵਾ ਜਿਹੜੀਆਂ ਵਾਲੀਆਂ।
ਅੱਠ ਕਿਲੋ ਬੋਲੇ ਤੋਂ ਸਟਾਰਟ ਹੋਈ ਜੀ ਪਹਿਲਾਂ ਝੋਟੀ, ਦੋ ਦੰਦ।
ਆਹ ਦੇਖ ਸਕਦੇ ਥਣ ਇਹਦੇ ਵੀ ਲਾਗੇ ਤੋਂ।
ਬਹੁਤ ਹੀ ਥਣ ਕੱਢਦੀ ਏ, ਬਹੁਤ ਜ਼ਿਆਦਾ ਗਿੱਠ ਗਿੱਠ ਥਣ, ਅੱਠ ਕਿਲੋ ਦੇ ਏੜ ਗਿੱਠ ਬੌਲਾ ਪਰਸੋਂ ਦੀ ਸੂਈ ਥੱਲੇ, ਹਜੇ ਦੋ ਦੰਦ ਕੱਟੀ ਏ।
ਠੀਕ ਆ,
ਆ ਵਿਖਾ ਦੋ, ਮੰਡੀ ਦੇ ਹੋ ਜੀ ਝੋਟੀਆਂ ਦਾ ਢਾਈ ਢਾਈ ਤਿੰਨ ਤਿੰਨ ਲੱਖ ਮੰਗਦੇ, ਇਹ ਉਧਰ ਦੀ ਝੋਟੀ ਹੈ ਦੋ ਦੰਦ
ਠੀਕ ਆ। ਆਹ ਦੇਖ ਸਕਦੇ ਚੌਗੀ ਦੇ ਜਿਹੜੇ ਪੁੱਟੇ ਆ ਦੰਦ ਇਹਨੇ।
ਦੋਂਦੇ ਚੌਕੀ ਦੇ ਬਰਾਬਰ ਨਹੀਂ ਕੀਤੇ ਅਜੇ,
ਦੋ।
ਬਾਕੀ ਚੌਗੀ ਦੇ ਦੰਦ ਜੇ ਬਰਾਬਰ ਦੇ ਹੀ ਕਰਨਾ, ਜੇ ਪੂਰੇ ਬਰਾਬਰ ਨਹੀਂ ਕੀਤੇ ਇਹਨੇ, ਕੋਈ ਚਾਰ ਦੰਦ ਗਿਣ ਲਏ, ਜਿਸ ਤਰ੍ਹਾਂ ਮਰਜ਼ੀ ਆ।
ਨਹੀਂ ਕੀਤੇ। ਝੋਟੀ ਇੰਨਾ ਪਤਾ ਵੀ ਜਿਹੜੀ ਸਟਾਰਟਿੰਗ ਉਹ ਬੱਚਾ ਤੋਂ ਵਿਖਾਲਤਾ, ਸਟਾਰਟਿੰਗ ਜਿਹੜੀ ਆ ਅੱਠ ਨੌ ਕਿਲੋ ਬੌਲੇ ਤੇ ਚਾਲੂ ਹੋਈ ਅੱਠ ਕਿਲੋ ਦੀ।
ਹਾਂਜੀ
ਉਦਾਂ ਦੇ ਉਹ ਜਿਹੇ ਝੋਟੀਆਂ ਦਾ ਮੰਡੀ ਗਏ ਆ ਕੁੜੀਆਂ ਤਿੰਨ ਤਿੰਨ ਚਾਰ ਚਾਰ ਲੱਖ ਮੰਗਦੇ, ਤੇ ਅਸੀਂ ਨਾਮ ਮੰਗਣਾ ਤਿੰਨ ਤੇ ਨਾਮ ਮੰਗਣਾ ਚਾਰ।
ਹਾਂਜੀ। ਅੱਛਾ
ਝੋਟੀ ਤੁਹਾਨੂੰ ਦੇ ਦਾਂਗੇ ਹਾਂ ਨਾ ਇੱਕ ਪੰਦਰਾਂ ਵੀ ਕਿਲੋ, ਇੱਕ ਲੱਖ ਦਸ ਹਜ਼ਾਰ ਦੀ ਕੱਟੀ ਦੇ ਦਾਂਗੇ।
ਅੱਛਾ, ਇੱਕ ਲੱਖ ਦਸ ਦੀ ਕੱਟੀ ਦੇ ਦੋਗੇ।
ਹਾਂ ਹਾਂ, ਪਰਸੋਂ ਦੀ ਨਾੜੂ ਵਿਖਾਲ ਤੋਂ ਨਾਲ ਅੱਜ ਹੁਣ ਅਜੇ ਅੱਠ ਕਿਲੋ ਬੋਲਾ ਦੁੱਧ ਦੇ ਏਡੀ ਕੱਟੀ ਨੂੰ ਉਹਦਾ ਕਵੇ ਤੇਰਾਂ ਚੌਦਾਂ ਕਿਲੋ ਚਵਾ ਜੇ ਇਦਾਂ ਦੀ ਕੱਟੀ ਹੈ।
ਤੇ ਤੇ ਦੁੱਧ ਕਿੰਨਾ ਚਵਾਈ ਜਾਊਗੀ ਇਹ? ਅੱਛਾ, ਠੀਕ ਆ,
ਇੱਕ ਦਸ ਦੀ ਕੱਟੀ ਦੇ ਦਾਂਗੇ, ਏਡੀ ਕੋ ਕੱਟੀ ਭਾਵੇਂ ਇਲਾਕੇ 'ਚ ਫਿਰ ਕੇ ਵੀ ਏਡੀ ਇੱਕ ਦਸ ਦੀ ਕੱਟੀ ਨਹੀਂ ਦਿੰਦਾ।
ਠੀਕ ਹੈ ਜੀ, ਠੀਕ ਹੈ ਜੀ,
ਹਾਂਜੀ, ਤੇ ਕਿਤੇ ਚਵਾਈ ਵੇਖੋਗੇ ਤੇ ਥਣ ਇਹਦਾ ਕੱਢਦੀ ਹੈ, ਜਦੋਂ ਕੋਈ ਇੱਕ ਗਿੱਠ ਗਿੱਠ ਥਣ ਕੱਢੇਗੀ ਕੱਟੀ, ਡੇਢ ਡੇਢ ਗਿੱਠ ਥਣ ਕੱਢੇਗੀ।
ਠੀਕ ਹੈ ਜੀ, ਠੀਕ ਹੈ ਜੀ,
ਅਰੇ ਅੱਜ ਚੌਥਾ ਦਿਨ ਹੈ, ਉਹ ਨਾੜੂ ਨਾਲ ਬੱਚੇ ਦਾ ਤੁਸੀਂ ਵਿਖਾ ਸਕਦੇ ਹੋ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਹੋਰ ਕੁਛ ਕਹਿਣਾ ਫਿਰ?
ਬਸ ਠੀਕ ਠਾਕ ਜੀ।
ਬਾਕੀ ਕੋਈ ਤੁਹਾਡੇ ਘਰੋਂ ਤਸੱਲੀ ਕਰਕੇ ਵੇਖ ਚਾਖ ਕੇ ਖੰਡੇ।
ਦੋ ਟਾਈਮ ਤਿੰਨ ਟਾਈਮ ਤਸੱਲੀ ਕਰਕੇ ਭਾਰ ਦੀ ਗਰੰਟੀ ਹੋਏਗੀ, ਹਰ ਇੱਕ ਜਿਹੜੀ ਚੀਜ਼ ਦੀ ਹਰ ਇੱਕ ਦੀ ਗਰੰਟੀ ਹੋਏਗੀ, ਥਣਾਂ ਦੀ ਪਿੱਛੇ ਦੀ ਗਰੰਟੀ ਹੋਏਗੀ ਸਰ।
ਠੀਕ ਹੈ ਜੀ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।
ਬਾਕੀ ਕੋਈ ਵੀਰ ਆਪਣੀ ਸਮਝਣਾ ਵੇਖ ਚਾਖ ਕੇ ਆਪਣੀ ਮਰਜ਼ੀ ਨਾਲ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।